ਆਪਣੇ ਆਪ ਨੂੰ ਜਵਾਬ ਦੇਣਾ ਵੀ ਮੈਂ ਜੋ ਕਰ ਰਿਹਾ, ਮੈਂ ਸਮਾਜ ਲਈ ਕਰ ਰਿਹਾ, ਮੈਂ ਉਹਨਾਂ ਨੂੰ ਕੀ ਦੇਣਾ ਚਾਹ ਰਿਹਾ, ਮੇਰੀ ਡਿਊਟੀ ਕੀ ਆ। ਅਗਰ ਪਰਮਾਤਮਾ ਨੇ ਮੈਨੂੰ ਭੇਜਿਆ, ਲੋਕਾਂ ਨੂੰ ਹਸਾਉਣ ਲਈ ਭੇਜਿਆ, ਮੈਂ ਲੋਕਾਂ ਨੂੰ ਹਸਾਉਣਾ, ਉਹਨਾਂ ਦੀਆਂ ਦੁੱਖ ਤਕਲੀਫਾਂ ਨੇ ਉਹ ਥੋੜ੍ਹੇ ਟਾਈਮ ਲਈ ਭੁਲਾ ਕੇ ਮੈਂ ਉਹਨਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਲੈ ਕੇ ਆਉਣੀ ਆ, ਮੈਂ ਚਿਹਰਿਆਂ ਦੇ ਉੱਤੇ ਸਮਾਈਲ ਲੈ ਕੇ ਆਉਣੀ ਆ, ਢਿੱਡੀ ਹਾਸਾ ਪਾਉਣਾ। ਹੁਣ ਜੇ ਉਹ ਹਾਸਾ ਪੈ ਰਿਹਾ, ਕਿਸ ਮੀਡੀਅਮ ਰਾਹੀਂ ਪੈ ਰਿਹਾ, ਉਹ ਕਿਸੇ ਨੂੰ ਪਸੰਦ ਹੈ, ਕਿਸੇ ਨੂੰ ਨਹੀਂ ਪਸੰਦ ਹੈ। ਹੁਣ ਸਪੋਜ਼ ਕਰ ਲਓ ਅਗਰ ਕੋਈ ਕਲਾਕਾਰ, ਕੋਈ ਆਰਟਿਸਟ, ਏ ਬੀ ਸੀ ਕੋਈ ਵੀ ਹੈ, ਕੋਈ ਫਿਲਮ ਬਣਾ ਰਿਹਾ, ਕੋਈ ਪ੍ਰੋਡਿਊਸਰ ਆਇਆ ਮੇਰੇ ਕੋਲ, ਆਹ ਪੇਮੈਂਟ ਆ ਜੀ ਤੁਹਾਡੀ, ਤੁਸੀਂ ਰੋਲ ਕਰ ਦਿਓ ਜੀ, ਅਸੀਂ ਤੁਹਾਡੀ ਫਿਲਮ ਬਣਾ ਲਈ। ਫਿਲਮ ਤਿਆਰ ਹੋ ਗਈ। ਤਿਆਰ ਹੋਣ ਤੋਂ ਬਾਅਦ ਉਹ ਪ੍ਰੋਡਿਊਸਰ ਫਿਲਮ ਜਾ ਕੇ ਕਿਸੇ ਨੂੰ ਹੋਰ ਵੇਚ ਦਿੰਦਾ ਵੀ ਇਹ 'ਚ ਕਲਾਕਾਰ ਦਾ ਕੀ ਕਸੂਰ ਆ? ਜਿਹਨੇ ਪੈਸੇ ਖਰਚੇ ਨੇ ਪ੍ਰੋਡਿਊਸਰ ਨੇ, ਉਹਨੂੰ ਤਾਂ ਜਿੱਥੋਂ ਚਾਰ ਪੈਸੇ ਵੱਧ ਮਿਲਦੇ ਆ, ਉਹਨੇ ਤਾਂ ਉੱਥੇ ਹੀ ਵੇਚਣੀ ਆ। ਜੇ ਉਹਨੇ ਉੱਥੇ ਵੇਚਤੀ, ਖਰੀਦਣ ਵਾਲਾ ਵੀ ਖੁਸ਼, ਵੇਚਣ ਵਾਲਾ ਵੀ ਖੁਸ਼, ਬਦਨਾਮ ਕਲਾਕਾਰ ਹੋ ਗਿਆ। ਸੋ ਇਸ ਤਰ੍ਹਾਂ ਦੇ ਜਿਹੜੇ ਲੋਕਾਂ ਨੂੰ ਸਹਿਣੇ ਪੈ ਰਹੇ ਨੇ, ਕਲਾਕਾਰਾਂ ਨੂੰ ਖਾਸ ਕਰਕੇ ਸਹਿਣੇ ਪੈ ਰਹੇ ਨੇ, ਇਹਨਾਂ ਤੋਂ ਸਾਨੂੰ ਥੋੜ੍ਹਾ ਜਿਹਾ ਸੁਚੇਤ ਹੋਣਾ ਚਾਹੀਦਾ, ਥੋੜ੍ਹਾ ਜਿਹਾ ਆਪਣਾ ਠੰਡੇ ਦਿਮਾਗ ਨਾਲ ਸੋਚ ਕੇ ਇਹ ਸੋਚਣਾ ਚਾਹੀਦਾ ਵਾ ਕਿ ਇਹ ਜੋ ਕਰ ਰਹੇ ਨੇ, ਠੀਕ ਆ ਪੈਸੇ ਮਿਲਦੇ ਆ ਉਹਨਾਂ ਨੂੰ ਕੰਮ ਕਰਨ ਦੇ, ਪਰ ਸਾਡੀ ਮਾਨਸਿਕ ਖੁਸ਼ੀ ਲਈ ਕਰ ਰਹੇ ਨੇ, ਸਾਨੂੰ ਕੁਛ ਪਲਾਂ ਲਈ ਗਮ ਤੋਂ ਦੂਰ ਲਿਜਾ ਕੇ ਸਾਨੂੰ ਹਸਾਉਣਾ ਚਾਹੁੰਦੇ ਆ, ਸਾਨੂੰ ਐਂਟਰਟੇਨ ਕਰਨਾ ਚਾਹੁੰਦੇ ਆ। ਅਗਰ ਉਹਨਾਂ ਕੋਲੋਂ ਕੋਈ ਮਾੜੀ ਮੋਟੀ ਇੱਦਾਂ ਦੀ ਕੁਤਾਹੀ ਹੋ ਵੀ ਜਾਂਦੀ ਆ ਕੰਮ ਕਰਦੇ, ਇਹੋ ਜਿਹੀਆਂ ਚੀਜ਼ਾਂ ਨੂੰ ਇਗਨੋਰ ਕਰ ਦੇਣਾ ਚਾਹੀਦਾ।
ਜੀ, ਜ਼ਿਆਦਾ ਸਮਾਂ ਨਹੀਂ ਲਵਾਂਗੀ। ਅਸੀਂ ਦੇਖ ਰਹੇ ਹਾਂ ਤੁਹਾਡੇ ਸੋਸ਼ਲ ਮੀਡੀਆ ਤੇ ਤੁਸੀਂ ਪੁਰਾਣੀਆਂ ਯਾਦਾਂ ਜਿਹੜੀਆਂ ਆਪਣੀਆਂ ਤਾਜ਼ੀਆਂ ਕਰ ਰਹੇ, ਲੋਕਾਂ ਦੀਆਂ ਤਾਜ਼ੀਆਂ ਕਰ ਰਹੇ ਹੋ, ਹੈ ਨਾ, ਛਣਕਾਟੇ ਰਾਹੀਂ, ਹੈ ਨਾ?
ਲੋਕਾਂ ਦੀਆਂ ਚਾਦਰ ਛਣਕਾਟੇ ਰਾਹੀਂ ਹੂੰ
ਔਰ ਕੁਝ ਫਿਲਮ ਵੀ ਤੁਸੀਂ ਜਿਹੜੇ ਉਹਦੇ ਵੀ ਪਾਰਟਸ ਕੱਢ ਕੇ ਪਾਉਂਦੇ ਹੋ, ਕਹਿੰਦੇ ਹੋ ਕਿ ਗੈਸ ਕਰੋ ਕੀ ਹੈ, ਹੈ ਨਾ?
ਪਾ ਕੇ ਪਾਉਂਦੇ ਆ, ਗੈਸ ਕਰੋ ਕੀ ਹੈ। ਹਾਂਜੀ,
ਸੋ ਉਸ ਉਸ ਤੇ ਕੀ ਰਿਵਿਊਜ਼ ਆ ਰਹੇ, ਕਿੰਨੇ ਲੋਕ ਖੁਸ਼ ਹੁੰਦੇ ਆ? ਕਮੈਂਟਸ ਤਾਂ ਅਸੀਂ ਦੇਖਦੇ ਹਾਂ, ਵੈਸੇ ਪਰਸਨਲ ਕਿੰਨੇ ਮੈਸੇਜੇਸ ਆ ਰਹੇ ਆ?
ਦੇਖੋ ਜਿੰਨੇ ਮੈਂ ਤੁਹਾਨੂੰ ਦੱਸਿਆ ਨਾ ਬਈ, ਮੈਂ ਤਕਰੀਬਨ ਹੁਣ ਇੱਕ ਕਰੋਨਾ ਐਸਾ ਦੌਰ ਆਇਆ ਸੀ ਵੀ ਕਲਾਕਾਰ ਤਕਰੀਬਨ ਵਿਹਲੇ ਸੀ। ਮੈਂ ਉਹ ਜਿਹੜਾ ਵਿਹਲੇ ਵਾਲਾ ਸਮਾਂ ਸੀ, ਮੈਂ ਆਪਣੇ ਫੈਨਸ ਦੇ ਨਾਲ ਜੁੜਿਆ, ਮੈਂ ਉਹਨਾਂ ਦੇ ਕਮੈਂਟਸ ਦੇ ਜਵਾਬ ਦਿੰਦਾ ਸੀ ਪੜ੍ਹ ਪੜ੍ਹ ਕੇ, ਔਰ ਸਾਰੇ ਹੈਰਾਨ ਸੀ ਵੀ ਤੁਸੀਂ ਜਵਾਬ ਦੇਣ ਲਈ ਕੋਈ ਬੰਦਾ ਰੱਖਿਆ ਕਿ ਤੁਸੀਂ ਆਪ ਦੇ ਰਹੇ ਹੋ ਉਹਨਾਂ ਨੂੰ ਜਵਾਬ। ਮੈਨੂੰ ਖੁਸ਼ੀ ਮਿਲਦੀ ਆ ਵੀ ਜਿੰਨੇ ਮੇਰੇ ਫੈਨਸ ਨੇ ਮੈਨੂੰ ਕੋਈ ਕੁਐਸਚਨ ਕਰਦੇ ਆ, ਕੋਈ ਮੇਰੇ ਛਣਕਾਟੇ ਬਾਰੇ ਕਰਦਾ, ਕੋਈ ਮੈਨੂੰ ਪ੍ਰੇਜ਼ ਕਰਦਾ, ਕੋਈ ਮੈਨੂੰ ਕੰਡੈਮ ਕਰਦਾ, ਪਰ ਕੰਡੈਮ ਵਾਲੇ ਨੂੰ ਮੈਂ ਜ਼ਰੂਰ ਪੜ੍ਹਦਾ ਵੀ ਇਹ ਕਰ ਰਿਹਾ ਤਾਂ ਕਿਉਂ ਕਰ ਰਿਹਾ, ਇਹਦੇ ਪਿੱਛੇ ਬਿਹਾਈਂਡ ਕੀ ਹੈ। ਫਿਰ ਕੋਸ਼ਿਸ਼ ਕਰੀਦੀ ਆ ਵੀ ਇਹੀ ਜਿਹੀ ਗੱਲ ਕਿਉਂ ਕਰਨੀ ਹੈ, ਜੇ ਇੱਕ ਬੰਦੇ ਦਾ ਵੀ ਮੇਰੀ ਗੱਲ ਦੇ ਨਾਲ ਮਨ ਉਦਾਸ ਹੁੰਦਾ, ਮੈਂ ਉਹਨੂੰ ਕਿਉਂ ਦੁਖੀ ਕਰਨਾ। ਸੋ ਫਿਰ ਕੋਸ਼ਿਸ਼ ਕਰੀਦੀ ਆ ਅਗਾਂਹ ਨੂੰ। ਉਹੀ ਤਾਂ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਸੀ ਵੀ ਕੋਈ ਵਕਤ ਸੀ ਛਣਕਾਟੇ 'ਚ ਇੰਨਾ ਕੁਛ ਬੋਲ ਜਾਂਦੇ ਸੀ, ਪਰ ਹੁਣ ਸਮਾਂ ਇਹ ਆ ਕਿ ਸਾਨੂੰ ਤੋਲ ਤੋਲ ਕੇ ਬੋਲਣਾ ਪੈਂਦਾ, ਦੇਖ ਦੇਖ ਕੇ ਬੋਲਣਾ ਪੈਂਦਾ ਵੀ ਅਸੀਂ ਆਹ ਬੋਲਾਂਗੇ, ਇਹਦੇ ਨਾਲ ਕੋਈ ਵਰਗ ਸਾਡੇ ਸਮਾਜ ਦਾ ਨਾਰਾਜ਼ ਤਾਂ ਨਹੀਂ ਹੋ ਰਿਹਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।